ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦਾ ਫੇਲੀਅਰ ਸਾਫ਼ ਦਿਖ ਗਿਆ ਵੀ ਤੁਹਾਡੇ ਅੰਦਰੋਂ ਹੀ ਬਹੁਤ ਸਾਰੇ ਬੰਦੇ ਤੁਹਾਡੇ ਨਾਲ ਸਹਿਮਤ ਨਹੀਂ। ਤਾਂ ਜਿਹੜੇ ਕਹਿੰਦੇ ਵੀ ਕਿਸਾਨ ਸਾਡੇ ਨਾਲ ਸਹਿਮਤ ਹੈ, ਤੁਹਾਡੀ ਆਪਣੀ ਪਾਰਟੀ ਦੇ ਲੋਕ ਸਹਿਮਤ ਨਹੀਂ ਹੈਗੇ, ਤੁਸੀਂ ਦੂਜੇ ਨੂੰ ਕੀ ਕਹਿਣਾ ਹੈਗਾ?
ਉਹ ਕਿਹੜੇ ਕਿਸਾਨ ਨੇ ਜਿਹੜੇ ਜ਼ਮੀਨਾਂ ਦੇਣ ਨੂੰ ਤਿਆਰ ਬੈਠੇ ਨੇ ਜੀ?
ਨਾ, ਉਹ ਤਾਂ ਆਮ ਆਦਮੀ ਪਾਰਟੀ ਦੇ ਸਮਰਥਨ ਹੋ ਸਕਦੇ ਆ, ਜਿਹੜੇ ਉਹ ਲੁਧਿਆਣੇ 'ਚ ਕਹਿ ਰਹੇ ਆ ਜੈਨ ਆ, ਗੁਪਤਾ, ਅਗਰਵਾਲ, ਤਾਂ ਉਹਨਾਂ ਦੇ ਸਮਰਥਨ ਆ। ਉਹ ਫੇਕ ਕਿਸਮ ਦੇ ਕਿਸਾਨ ਖੜੇ ਕਰਦੇ ਨੇ, ਬਿਲਡਰਸ ਹੋ ਸਕਦੇ ਆ।
ਤੇ ਬੜੇ ਲੋਕ ਸਵਾਲ ਖੜੇ ਕਰਦੇ ਨੇ ਵੀ ਭਾਈ ਸਰਵਨ ਸਿੰਘ ਪੰਧੇਰ ਸਾਹਿਬ ਹੁਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਮਿਲ ਕੇ ਚੱਲਦੇ ਨੇ, ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਮਿਲ ਕੇ ਚੱਲਦੇ ਹੋ ਜੀ?
ਅਸੀਂ ਤਾਂ ਕਹਿੰਦੇ ਵੀ ਭਾਈ ਜੇ ਤੁਹਾਨੂੰ ਇੰਨਾ ਆਪਣੀ ਪਾਲਿਸੀ ਤੇ ਗਰਵ ਆ ਤਾਂ ਕਿਉਂ ਨਹੀਂ ਮੀਟਿੰਗ ਸੱਦ ਲੈਂਦੇ? ਮੀਡੀਆ 'ਚ ਆ ਜਾਓ, ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਤੁਸੀਂ ਸੱਦਾ ਵੀ ਦਿੱਤਾ 8 ਤਰੀਕ ਨੂੰ ਡਿਬੇਟ ਦਾ ਭਗਵੰਤ ਮਾਨ ਸਾਹਿਬ ਨੂੰ?
ਹਾਂ ਬਿਲਕੁਲ, ਮੈਨੂੰ ਲੱਗਦਾ 8 ਨੂੰ ਕਿਸੇ ਨੇ ਵੜਨਾ ਵੀ ਨਹੀਂ ਕਦੇ।
ਤੇ ਲੱਗੂਗੀ ਕੁਰਸੀ ਭਗਵੰਤ ਮਾਨ ਸਾਹਿਬ ਦੀ ਉੱਥੇ?
ਬਿਲਕੁਲ ਲੱਗੂਗੀ ਜੀ।
ਜੋਗਿੰਦਰ ਸਿੰਘ ਉਗਰਾਹਾਂ ਹੁਣੀ ਵੱਡੇ ਵੱਡੇ ਪ੍ਰੋਗਰਾਮ ਕਰ ਰਹੇ ਨੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ, ਤੁਹਾਡੇ ਵੱਲੋਂ ਕਿੰਨੇ ਕੁ ਪ੍ਰੋਗਰਾਮ ਕੀਤੇ ਗਏ ਆ ਜੀ?
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੈਮੋ ਵੱਲੋਂ ਲਗਾਤਾਰ ਪ੍ਰੋਗਰਾਮ ਹੋ ਰਿਹਾ, ਔਰ ਜਦੋਂ ਤੁਸੀਂ ਇੱਥੇ ਇਕੱਠ ਦੇਖੋਗੇ ਉਹਨੂੰ 20 ਨੂੰ, ਆਪਾਂ ਅੱਜ ਹੀ ਜਲੰਧਰ ਦੇ ਵਿੱਚ ਆਪਣੇ ਬਹੁਤ ਵੱਡੀ ਇਕੱਠ ਕਰਕੇ ਮੀਟਿੰਗ ਸੱਦੀ ਹੈਗੀ ਆ, ਠੀਕ ਹੈ।
ਐਸਕੇਐਮ ਨੂੰ ਸੱਦਾ ਦਿੱਤਾ ਗਿਆ ਜੀ?
ਨਹੀਂ, ਐਸਕੇਐਮ ਨੂੰ ਸੱਦਾ ਸੀ, ਚਿੱਠੀ ਲਿਖ ਕੇ ਦਿੱਤਾ ਵਾ ਵੀ ਕਿਉਂ ਨਾ ਸਾਰੇ ਇਕੱਠੇ ਹੋ ਕੇ ਅੱਗੇ ਸਾਂਝੇ ਪ੍ਰੋਗਰਾਮ ਦਿੱਤੇ ਜਾਣ। ਕੋਈ ਵੀ ਸਾਡੇ ਪ੍ਰੋਗਰਾਮ ਚ ਆਉਣਾ ਚਾਹਵੇ ਸਾਡੇ ਵੱਲੋਂ welcome ਹੈ।
ਕਿਸਾਨ ਜਥੇਬੰਦੀਆਂ ਕਿਉਂ ਨਹੀਂ ਇਕੱਠੀਆਂ ਹੁੰਦੀਆਂ? KMM ਆਪਣੀਆਂ ਅਲੱਗ ਮੀਟਿੰਗਾਂ ਕਰ ਰਿਹਾ, SKM ਆਪਣੀਆਂ ਅਲੱਗ ਮੀਟਿੰਗਾਂ ਕਰ ਰਿਹਾ, ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਕਿਉਂ ਨਹੀਂ ਹੁੰਦੀਆਂ ਜੀ? ਵਿਚਾਰਕ ਮਤਭੇਦ ਕਿਉਂ ਹੈ ਜੀ?
ਪਹਿਲੋਂ ਸਾਡੇ ਪ੍ਰਧਾਨ ਮੰਤਰੀ ਜੀ ਸਭ ਤੋਂ ਵੱਧ ਮਤਲਬ ਜਿਹੜਾ ਵਾ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਮਾਹਰ ਸੀਗੇ, ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਅੱਜ ਕਿਸਾਨ ਇਕੱਠੇ ਹੋਏ ਨੇ ਜਲੰਧਰ ਦੇ ਵਿੱਚ, ਤਾਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਜਾਂ ਲੈਂਡ ਪੂਲਿੰਗ ਦੇ ਵਿਰੋਧ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਸੰਘਰਸ਼ ਕਿਸਾਨ ਜਥੇਬੰਦੀਆਂ ਵੱਲੋਂ ਵਿੱਢਣੇ ਸ਼ੁਰੂ ਕਰ ਦਿੱਤੇ ਗਏ ਨੇ। ਸਾਡੇ ਨਾਲ ਇਸ ਵਕਤ ਸਰਵਨ ਸਿੰਘ ਪੰਧੇਰ ਸਾਹਿਬ ਮੌਜੂਦ ਨੇ। ਕੀ ਰਣਨੀਤੀ ਇਹਨਾਂ ਵੱਲੋਂ ਉਲੀਕੀ ਗਈ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਸੰਘਰਸ਼ ਹੋਊਗਾ, ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਲੈਂਡ ਪੂਲਿੰਗ ਨੀਤੀ ਦੇ ਬਾਰੇ ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੈ ਜੀ?
ਦੇਖੋ, Land Pooling Policy Punjab ਦੇ ਕਿਸਾਨਾਂ ਦਾ ਵਿਨਾਸ਼ ਆ। ਚਾਹੇ Land Pooling Policy ਹੋਵੇ, ਚਾਹੇ ਭਾਰਤਮਾਲਾ ਯੋਜਨਾ ਤਹਿਤ ਜਾਂ ਹੋਰ ਕੋਈ ਢੰਗ ਤਰੀਕੇ ਨਾਲ, ਅਸਲ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਨੂੰ ਕਬਜ਼ਾ ਕਰਾਉਣ ਦੀ ਨੀਤੀ ਆ। ਕਿਸਾਨਾਂ ਦਾ ਇਹਦੇ ਵਿੱਚ ਕੁਛ ਵੀ ਨਹੀਂ ਹੈਗਾ।
ਭਗਵੰਤ ਮਾਨ ਸਾਹਿਬ ਕਹਿੰਦੇ ਲੋਕਾਂ ਲਈ ਫਾਇਦੇਮੰਦ ਨੀਤੀ ਹੈ ਜੀ, ਕਹਿੰਦੇ ਕਿਸਾਨ ਤਾਂ ਜ਼ਮੀਨਾਂ ਦੇਣ ਨੂੰ ਤਿਆਰ ਬੈਠੇ ਨੇ ਜੀ।
ਨਹੀਂ, ਦੇਖੋ, ਕੋਈ ਪੰਜਾਬ ਦਾ ਕਿਸਾਨ ਇਹਨਾਂ ਨੂੰ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈਗਾ। ਦੇਖੋ, ਇੱਥੇ 8 ਕਰੋੜ ਦਾ ਕਿਸਾਨ ਤੁਹਾਡੇ ਸਾਹਮਣੇ ਆਇਆ, ਲਾਗੇ ਪਿੰਡ ਆ, ਐਨੀ ਉਹ ਇਹਨਾਂ ਨੂੰ ਦੇ ਕੀ ਕਰੂਗਾ? ਜਿਸ ਨੀਤੀ ਵਿੱਚ ਲਿਖਿਆ ਵੀ 4 ਕਿੱਲੇ ਲੈਣੇ, ਕਿੱਲਾ ਤੁਹਾਨੂੰ ਵਾਪਸ ਦੇਣਾ, ਉਹਦੇ ਵਿੱਚ ਵੀ 1 ਕਰੋੜ ਰੁਪਈਆ ਡਿਵੈਲਪ ਲਈ ਲਾਉਣਾ ਪੈਣਾ। ਜੇ ਕੋਈ ਸਾਈਡ ਤੋਂ ਸੜਕਾਂ ਬਣਾਉਣੀਆਂ ਪੈਣ ਤੇ 60% ਉੱਤੇ ਡਿਵੈਲਪਮੈਂਟ ਚਾਰਜ ਦੇਣੇ ਹੈਗੇ ਆ। ਉਹ ਕਿੰਨੇ ਚਿਰ 'ਚ ਵਿਕਸਿਤ ਹੋਊਗੀ?
ਕੋਈ ਗਰੰਟੀ ਨਹੀਂ, 3 ਸਾਲ ਦਾ ਠੇਕਾ ਦੇਣਾ, ਅਗਲੇ 25, 30, 40 ਸਾਲਾਂ ਤੱਕ ਕੋਈ ਡਿਮਾਂਡ ਵੀ ਨਹੀਂ ਹੈਗੀ। ਜੇ ਉਹ ਜ਼ਮੀਨ ਵਿਕਸਿਤ ਨਹੀਂ ਹੋਗੀ ਤੇ ਸਾਡਾ ਕਿਸਾਨ ਕਿੱਥੇ ਜਾਊਗਾ? ਤਾਂ ਤਮਾਮ ਚੀਜ਼ਾਂ ਨੇ ਇਹ ਬਿਲਕੁਲ ਡਿਬੇਟ 'ਚ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ। ਤਾਂ ਭਗਵੰਤ ਮਾਨ ਸਰਕਾਰ ਆਪਦੇ ਫਾਇਦੇ ਗਿਣਾਉਣ ਦੇ ਵਿੱਚ ਪੂਰੀ ਤਰ੍ਹਾਂ ਨਾਕਾਮਯਾਬ ਰਹੀ ਹੈ।
ਉਹ ਕਿਹੜੇ ਕਿਸਾਨ ਨੇ ਜਿਹੜੇ ਜ਼ਮੀਨਾਂ ਦੇਣ ਨੂੰ ਤਿਆਰ ਬੈਠੇ ਨੇ ਜੀ?
ਨਾ, ਉਹ ਤਾਂ ਆਮ ਆਦਮੀ ਪਾਰਟੀ ਦੇ ਸਮਰਥਨ ਹੋ ਸਕਦੇ ਆ, ਜਿਹੜੇ ਉਹ ਲੁਧਿਆਣੇ 'ਚ ਕਹਿ ਰਹੇ ਆ ਜੈਨ ਆ, ਗੁਪਤਾ, ਅਗਰਵਾਲ, ਤਾਂ ਉਹਨਾਂ ਦੇ ਸਮਰਥਨ ਆ। ਉਹ ਫੇਕ ਕਿਸਮ ਦੇ ਕਿਸਾਨ ਖੜੇ ਕਰਦੇ ਨੇ, ਬਿਲਡਰਸ ਹੋ ਸਕਦੇ ਆ। ਕਿਸਾਨ ਸਾਨੂੰ ਕੋਈ ਨਜ਼ਰ ਨਹੀਂ ਆਇਆ ਅਜੇ ਤੱਕ।
ਤੁਹਾਡੇ ਵੱਲੋਂ ਅੱਜ ਇੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹਾ ਤੁਹਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ?
ਨਹੀਂ, ਇੱਕ ਤਾਂ ਆਉਣ ਵਾਲੇ ਸਮੇਂ 'ਚ 11 ਨੂੰ ਮੋਟਰਸਾਈਕਲ ਮਾਰਚ ਕਰ ਰਹੇ ਆ ਪੰਜਾਬ ਅੰਦਰ ਤਮਾਮ, ਔਰ ਉਹ 7 ਤਰੀਕ ਨੂੰ ਪੂਰੇ ਜ਼ਿਲ੍ਹੇ ਕੇਂਦਰਾਂ ਤੇ ਆਪਾਂ ਮੀਟਿੰਗਾਂ ਸੱਦੀਆਂ ਵਾ KMM ਦੀਆਂ ਸਾਰੀਆਂ ਜਥੇਬੰਦੀਆਂ ਦੀਆਂ, ਔਰ 20 ਨੂੰ ਲਗਭਗ ਇੱਥੇ ਜਿਹੜੀ ਆਪਣਾ ਕੁੱਕੜ ਪਿੰਡ ਆ, ਇਹਦੀ ਜਿਹੜੀ ਦਾਣਾ ਮੰਡੀ ਆ, ਇੱਥੇ ਆਪਾਂ ਜਿਹੜੀ ਆ ਉਹ ਜ਼ਮੀਨ ਬਚਾਓ, ਪਿੰਡ ਬਚਾਓ, ਪੰਜਾਬ ਬਚਾਓ ਦੇ ਨਾਂ ਹੇਠ ਵੱਡੀ ਮਹਾ ਰੈਲੀ ਸੱਦੀ ਆ। ਉਹਦੇ ਵਿੱਚ ਲਗਭਗ ਲੱਖਾਂ ਲੋਕਾਂ ਦੇ ਇਕੱਠ ਹੋਣ ਦੀ ਸੰਭਾਵਨਾ ਹੈਗੀ। ਅਸੀਂ ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੋਂ ਜਲੰਧਰ ਦੇ ਸਥਾਨਕ ਲੋਕਾਂ ਨੂੰ ਉਹਨੂੰ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਨ ਦਾ, ਉੱਥੇ ਪਹੁੰਚਣ ਦਾ ਸੱਦਾ ਵੀ ਦਿੰਦੇ ਹਾਂ।
ਮੋਟਰਸਾਈਕਲ ਜਿਹੜੀ ਰੈਲੀ ਕਰਨ ਦੇ ਨਾਲ ਲੈਂਡ ਪੂਲਿੰਗ ਨੀਤੀ ਵਾਪਸ ਹੋ ਜਾਊਗੀ ਜੀ? ਇਹ ਲੱਗਦਾ ਕਿ ਮੋਟਰਸਾਈਕਲ ਦੀਆਂ ਰੈਲੀਆਂ ਕਰਾਉਣ ਦੇ ਨਾਲ ਇਹ ਨੀਤੀ ਵਾਪਸ ਲਊਗੀ ਸਰਕਾਰ?
ਬਿਲਕੁਲ, ਦੇਖੋ ਸਾਡਾ ਕੰਮ ਹੈ ਪ੍ਰਚਾਰ ਪ੍ਰੋਪੇਗੰਡੇ ਦਾ ਇੱਕ ਢੰਗ ਹੁੰਦਾ ਵੀ ਵੱਧ ਤੋਂ ਵੱਧ ਲੋਕਾਂ ਤੱਕ ਮੈਸੇਜ ਕਨਵੇ ਹੋਵੇ, ਹਰ ਪਿੰਡ ਵਿੱਚ ਗੱਲ ਜਾਵੇ। ਸ਼ੁਰੂਆਤ ਦੇ ਵਿੱਚ ਸਰਕਾਰ ਆਪਣਾ ਜ਼ੋਰ ਲਾ ਰਹੀ ਆ ਪ੍ਰਚਾਰ ਪ੍ਰੋਪੇਗੰਡੇ ਤੇ, ਇੱਕ ਪਰਸੈਪਸ਼ਨ ਕ੍ਰੀਏਟ ਕਰਨ ਤੇ। ਕਿਸਾਨ ਜਥੇਬੰਦੀਆਂ ਆਪਣੀ ਆਵਾਜ਼ ਨੂੰ ਲੋਕਾਂ ਤੱਕ ਜਾ ਰਹੀਆਂ ਨੇ ਹਜੇ ਤਾਂ। ਇਸ ਕਰਕੇ ਜਦੋਂ ਵੀ ਕੋਈ ਮਾਰਚ ਹੁੰਦਾ, ਵੱਡੇ ਪ੍ਰੋਗਰਾਮ ਹੁੰਦੇ ਆ, ਉਹ ਲੋਕਾਂ ਤੱਕ ਸਾਡੀ ਗੱਲ ਜਾਂਦੀ ਆ। ਅਸੀਂ ਹਰ ਘਰ ਤੱਕ, ਹਰ ਚੁੱਲ੍ਹੇ ਤੱਕ ਆਵਾਜ਼ ਲੈ ਕੇ ਜਾਂਦੇ, ਪ੍ਰਚਾਰ ਪ੍ਰੋਪੇਗੰਡੇ ਦਾ ਇੱਕ ਤਰੀਕਾ ਹੁੰਦਾ, ਔਰ 20 ਤਰੀਕ ਪਹਿਲੋਂ ਇੱਕ ਤਿਆਰੀ ਦਾ ਢੰਗ ਤਰੀਕਾ ਸਾਡਾ।
ਅੱਛਾ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨਾਂ ਦੀ ਗੱਲ ਕਰ ਲਈਏ ਜਾਂ ਚੇਅਰਮੈਨਾਂ ਦੀ ਗੱਲ ਕਰ ਲਈਏ, ਉਹ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਆਪਣੇ ਅਸਤੀਫੇ ਦੇ ਰਹੇ ਨੇ। ਕਿਸਾਨ ਇਹਦੇ ਬਾਰੇ ਕੀ ਸੋਚ ਰਹੇ ਨੇ ਜੀ?
ਨਹੀਂ, ਦੇਖੋ ਇਹ ਤਾਂ ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਦਾ ਫੇਲੀਅਰ ਸਾਫ਼ ਦਿਖ ਗਿਆ ਵੀ ਤੁਹਾਡੇ ਅੰਦਰੋਂ ਹੀ ਬਹੁਤ ਸਾਰੇ ਬੰਦੇ ਤੁਹਾਡੇ ਨਾਲ ਸਹਿਮਤ ਨਹੀਂ। ਉਹਨਾਂ ਨੂੰ ਪਤਾ ਵੀ ਇਸ ਮੰਗ ਨੂੰ ਗਾਂਹ ਵਧੇ। ਇੱਕ ਮੰਤਰੀ ਵੀ ਨਜ਼ਰ ਸਾਬਕਾ ਆ ਰਹੇ, MP ਵੀ ਵਰਤਮਾਨ ਬੋਲ ਰਹੇ ਹੈਗੇ ਆ, ਉਹਨਾਂ ਨੂੰ ਲੱਗਦਾ ਸਾਨੂੰ ਪਿੰਡਾਂ 'ਚ ਵੜਨ ਕਿਸੇ ਨੇ ਨਹੀਂ ਦੇਣਾ ਹੈਗਾ, ਤੋ ਇਹਦਾ ਵਿਰੋਧ ਕਰ ਰਹੇ ਨੇ। ਤਾਂ ਜਿਹੜੇ ਕਹਿੰਦੇ ਵੀ ਕਿਸਾਨ ਸਾਡੇ ਨਾਲ ਸਹਿਮਤ ਆ, ਤੁਹਾਡੀ ਆਪਣੀ ਪਾਰਟੀ ਦੇ ਲੋਕ ਸਹਿਮਤ ਨਹੀਂ ਹੈਗੇ, ਤੁਸੀਂ ਦੂਜੇ ਨੂੰ ਕੀ ਕਹਿਣਾ ਹੈਗਾ?
ਅੱਛਾ ਪੰਧੇਰ ਸਾਹਿਬ, ਤੁਹਾਡੇ ਤੇ ਬੜੇ ਲੋਕ ਸਵਾਲ ਖੜੇ ਕਰਦੇ ਨੇ ਵੀ ਭਾਈ ਸਰਵਨ ਸਿੰਘ ਪੰਧੇਰ ਸਾਹਿਬ ਹੁਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਮਿਲ ਕੇ ਚੱਲਦੇ ਨੇ, ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਮਿਲ ਕੇ ਚੱਲਦੇ ਹੋ ਜੀ?
ਦੇਖੋ, ਜੇ ਅਸੀਂ ਮਿਲੇ ਹੁੰਦੇ ਤੇ ਇਹਨਾਂ ਦੇ ਖਿਲਾਫ ਕਿਉਂ ਬੋਲਦੇ? ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੰਭੂ ਮੋਰਚਾ ਖੇੜਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰੋੜਾਂ ਦੇ ਨੁਕਸਾਨ ਕੀਤੇ ਹੈਗੇ ਸਾਡੇ।
ਕਹਿਣ ਵਾਲੇ ਇਹ ਵੀ ਕਹਿੰਦੇ ਨੇ ਵੀ ਬੰਦ ਕਮਰਾ ਮੀਟਿੰਗ ਕਰਕੇ ਉੱਥੋਂ ਮੋਰਚੇ ਚੁਕਾਏ ਆ ਜੀ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਣ ਜੀ, ਭਲਾ ਕਿਸੇ ਨੂੰ ਮੀਟਿੰਗ 'ਚ ਸੱਦ ਕੇ ਕੌਣ ਚੁੱਕਦਾ ਹੁੰਦਾ? ਸਭ ਤੋਂ ਵੱਧ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਸ਼ਿਕਾਰ, ਸਭ ਤੋਂ ਵੱਧ ਕੇਸ ਸਾਡੇ ਖਿਲਾਫ ਨੇ। ਅੱਜ ਵੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਉਹਨਾਂ ਦੇ ਖਿਲਾਫ ਲੜੇ ਆ। ਜਿਹੜੀ ਭਾਰਤਮਾਲਾ ਯੋਜਨਾ, ਸਭ ਤੋਂ ਵੱਧ ਆਮ ਆਦਮੀ ਪਾਰਟੀ ਦੇ ਖਿਲਾਫ ਡਟ ਕੇ ਅਸੀਂ ਵਿਰੋਧ ਕੀਤਾ ਹੈਗਾ। ਤੋਂ ਕਹਿਣ ਨੂੰ ਸਰਕਾਰ ਕਿਰਦਾਰ ਕੁਸ਼ੀ ਕਰਨ ਵਾਸਤੇ ਬਥੇਰੇ ਹੱਥਕੰਡੇ ਵਰਤਦੀ ਹੁੰਦੀ ਹੈਗੀ।
ਅੱਛਾ, ਜੋਗਿੰਦਰ ਸਿੰਘ ਉਗਰਾਹਾਂ ਹੁਣੀ ਵੱਡੇ ਵੱਡੇ ਪ੍ਰੋਗਰਾਮ ਕਰ ਰਹੇ ਨੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ, ਤੁਹਾਡੇ ਵੱਲੋਂ ਕਿੰਨੇ ਕੁ ਪ੍ਰੋਗਰਾਮ ਕੀਤੇ ਗਏ ਆ ਜੀ?
ਬਹੁਤ ਸਾਰੇ ਪ੍ਰੋਗਰਾਮ ਦੇਖੋ ਪਿੰਡਾਂ ਵਿੱਚ ਲਗਾਤਾਰ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੈਮਮ ਵੱਲੋਂ ਲਗਾਤਾਰ ਪ੍ਰੋਗਰਾਮ ਹੋ ਰਿਹਾ। ਔਰ ਜਦੋਂ ਤੁਸੀਂ ਇੱਥੇ ਇਕੱਠ ਦੇਖੋਗੇ ਉਹਨੂੰ 20 ਨੂੰ, ਆਪਾਂ ਅੱਜ ਹੀ ਜਲੰਧਰ ਦੇ ਵਿੱਚ ਆਪਣੇ ਬਹੁਤ ਵੱਡੀ ਇਕੱਠ ਕਰਕੇ ਮੀਟਿੰਗ ਸੱਦੀ ਹੈਗੀ ਆ। ਲਗਾਤਾਰ ਸਾਡੇ ਜਲੰਧਰ ਦੇ ਵਿੱਚ ਵੀ ਲੋਕ ਹੈਗੇ, ਲਗਾਤਾਰ ਵਿਰੋਧ ਕਰਦੇ। ਪੂਰੇ ਪੰਜਾਬ ਵਿੱਚ ਪੂਰਾ ਵਿਰੋਧ ਚੱਲ ਰਿਹਾ ਹੈਗਾ। ਪਹਿਲੋਂ ਅਸੀਂ 28 ਨੂੰ ਮੰਗ ਪੱਤਰ ਦੇ ਕੇ ਆਏ ਹਾਂ, 30 ਨੂੰ ਐਸਕੇਐਮ ਦੀ ਸਮਰਥਨ ਕਰਕੇ ਆਏ ਹਾਂ, ਔਰ ਇਹਦੋਂ 11 ਨੂੰ ਸਾਡਾ ਮੋਟਰਸਾਈਕਲ ਮਾਰਚ ਹੈ ਤੇ 20 ਨੂੰ ਵੱਡੀ ਰੈਲੀ ਆ।
ਅੱਛਾ, ਤੁਹਾਡਾ ਇਕੱਲਾ KMM ਦਾ ਇਕੱਠ ਇੱਥੇ ਹੋਊਗਾ ਜਲੰਧਰ ਦੇ ਵਿੱਚ ਜਾਂ SKM ਦੀ ਸ਼ਮੂਲੀਅਤ ਵੀ ਹੋਊਗੀ ਜੀ?
ਇਹ ਦੇਖੋ, ਸਾਡੀਆਂ KMM ਦੀਆਂ, ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੀਆਂ ਤਮਾਮ ਦਰਜਨਾਂ ਜਥੇਬੰਦੀਆਂ, ਉਹਨਾਂ ਦਾ ਇਕੱਠ ਹੋਊਗਾ। ਠੀਕ ਹੈ, ਨਹੀਂ, ਐਸਕੇਐਮ ਨੂੰ ਸੱਦਾ ਸੀ, ਚਿੱਠੀ ਲਿਖ ਕੇ ਦਿੱਤਾ ਵਾ ਵੀ ਕਿਉਂ ਨਾ ਸਾਰੇ ਇਕੱਠੇ ਹੋ ਕੇ ਅੱਗੇ ਸਾਂਝੇ ਪ੍ਰੋਗਰਾਮ ਦਿੱਤੇ ਜਾਣ।
SKM ਨੂੰ ਸੱਦਾ ਦਿੱਤਾ ਗਿਆ ਜੀ?
ਕੋਈ ਵੀ ਸਾਡੇ ਪ੍ਰੋਗਰਾਮ ਚ ਆਉਣਾ ਚਾਹਵੇ, ਸਾਡੇ ਵੱਲੋਂ welcome ਹੈ।
ਅੱਛਾ, ਤੁਸੀਂ ਪੰਧੇਰ ਸਾਹਿਬ ਪ੍ਰੈਸ ਕਾਨਫਰੰਸ 'ਚ ਇਹ ਕਹਿ ਰਹੇ ਸੀ ਵੀ ਭਾਈ ਸਾਰਿਆਂ ਕਿਸਾਨਾਂ ਨੂੰ ਵਿਚਾਰਕ ਮਤਭੇਦ ਛੱਡ ਕੇ ਇਕੱਠੇ ਹੋਣਾ ਚਾਹੀਦਾ, ਵੀ ਇਹ ਸਮਾਂ ਇਕੱਠੇ ਹੋਣ ਦਾ ਹੈ। ਕਿਸਾਨ ਜਥੇਬੰਦੀਆਂ ਕਿਉਂ ਨਹੀਂ ਇਕੱਠੀਆਂ ਹੁੰਦੀਆਂ? KMM ਆਪਣੀਆਂ ਅਲੱਗ ਮੀਟਿੰਗਾਂ ਕਰ ਰਿਹਾ, SKM ਆਪਣੀਆਂ ਅਲੱਗ ਮੀਟਿੰਗਾਂ ਕਰ ਰਿਹਾ, ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਕਿਉਂ ਨਹੀਂ ਹੁੰਦੀਆਂ ਜੀ? ਵਿਚਾਰਕ ਮਤਭੇਦ ਕਿਉਂ ਹੈ ਜੀ?
ਨਹੀਂ ਦੇਖੋ, ਇਹ ਤਾਂ ਅਗਲੇ ਦੱਸ ਸਕਦੇ। ਮੈਂ ਤਾਂ ਕਹਿੰਦਾ ਅਸੀਂ ਤਿੰਨ ਚਿੱਠੀਆਂ ਪਹਿਲੋਂ ਲਿਖਿਆ, ਹੁਣ ਵੀ ਲਿਖਤਾ ਵੀ ਜਿੱਡੇ ਵੱਡੇ ਕੌਮੀ ਪੱਧਰ ਤੇ, ਕੌਮਾਂਤਰੀ ਪੱਧਰ ਤੇ ਜਾਂ ਪੰਜਾਬ ਪੱਧਰ ਤੇ ਸਮੱਸਿਆਵਾਂ ਆ ਰਹੀਆਂ ਨੇ, ਸਾਨੂੰ ਇਕੱਠੇ ਹੋ ਕੇ ਆਪਣੇ ਕੋਈ ਸਥਾਨਕ ਮਤਭੇਦ ਜਾਂ ਛੋਟੇ ਮਤਭੇਦ ਛੱਡ ਦੇਣੇ ਚਾਹੀਦੇ ਆ। ਪੰਜਾਬ ਦੇ ਲੋਕ ਸਾਰੇ ਚਾਹੁੰਦੇ ਵੀ ਇਕੱਠੇ ਹੋ ਕੇ ਲੜੋ। ਸਾਡੀ ਕੋਸ਼ਿਸ਼ ਜਾਰੀ ਆ, ਮੈਨੂੰ ਲੱਗਦਾ ਸਫਲ ਵੀ ਹੋਵਾਂਗੇ ਅਸੀਂ।
ਅੱਛਾ, ਅਲੱਗ-ਅਲੱਗ ਹੋ ਕੇ ਜਾਂ ਇੱਕ ਜਥੇਬੰਦੀ ਇੱਕ ਜਿਹੜਾ ਧੜਾ ਅਲੱਗ ਹੋਵੇ ਜਾਂ ਦੂਸਰਾ ਧੜਾ ਅਲੱਗ ਹੋਵੇ, ਜੇ ਤੁਹਾਡੇ KMM ਦੀ ਗੱਲ ਕਰ ਲਈਏ ਆਪਾਂ ਜਾਂ SKM ਦੀ ਗੱਲ ਕਰ ਲਈਏ, ਜਦੋਂ ਅਲੱਗ-ਅਲੱਗ ਥਾਵਾਂ ਤੇ ਮੀਟਿੰਗਾਂ ਕਰਦੇ ਹੋਣ, ਕੀ ਲੱਗਦਾ ਇਸ ਤਰੀਕੇ ਦੇ ਨਾਲ ਤੁਸੀਂ ਮੋਰਚਾ ਜਿੱਤ ਸਕੋਗੇ ਜੀ?
ਤੇ ਦੇਖੋ, ਮੋਰਚੇ ਜਿੱਤਣ ਨੂੰ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਲੜ ਰਹੀਆਂ ਨੇ। ਹਾਂ, ਇਕੱਠੀ ਹੋ ਕੇ ਤਾਕਤ ਇੱਕ ਥਾਂ ਲੱਗਣੀ ਚਾਹੀਦੀ ਆ, ਉਹਦੇ ਲਈ ਅਸੀਂ ਯਤਨ ਕਰ ਰਹੇ ਹਾਂ, ਮੈਨੂੰ ਲੱਗਦਾ ਸਫਲ ਵੀ ਹੋਵਾਂਗੇ।
SKM ਦੇ ਆਗੂ ਸਾਹਿਬਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜੀ ਸਾਡੇ ਮਾਧਿਅਮ ਰਾਹੀਂ?
ਨਾ, ਅਸੀਂ ਤਾਂ ਚਿੱਠੀ ਲਿਖਤੀ, ਬਕਾਇਦਾ ਚਿੱਠੀ ਲਿਖ ਕੇ ਸੱਦਾ ਦੇ ਦਿੱਤਾ ਵੀ ਆਓ ਮੀਟਿੰਗ ਕਰੀਏ। ਸਾਡਾ ਚੰਡੀਗੜ੍ਹ ਦਾ ਸੱਦਾ ਉਹਨਾਂ ਨੂੰ 26 ਦਾ, ਜੇ ਕੋਈ ਵਾਧਾ ਘਾਟਾ ਕਰਨ ਜਾਣਗੇ ਤਾਂ ਵੀ ਤਿਆਰ ਆ। ਹੁਣ 26 ਵਾਲੀ ਮੀਟਿੰਗ 'ਚ ਦੇਖਾਂਗੇ ਕੀ ਆਉਂਦਾ ਹੈਗਾ।
ਅੱਛਾ, ਭਗਵੰਤ ਮਾਨ ਸਰਕਾਰ ਬਾਰੇ ਕੀ ਸੋਚਦੇ ਹੋ, ਜਾਂ ਭਗਵੰਤ ਮਾਨ ਸਾਹਿਬ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਜਦੋਂ ਇਹ ਕਹਿਣ ਵੀ ਭਾਈ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਇਹ ਲੋਕ ਪੱਖੀ ਪਾਲਿਸੀ ਹੈ, ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਉਹਨਾਂ ਦਾ ਵਿਰੋਧ ਕਰਦੇ ਹੋਣ, ਫਿਰ ਉਸ ਅੰਤਰ ਨੂੰ ਜਾਂ ਉਸ ਵਿਰੋਧ ਨੂੰ ਕਿਵੇਂ ਦੇਖਦੇ ਹੋ ਜੀ?
ਤੇ ਦੇਖੋ, ਭਗਵੰਤ ਮਾਨ ਸਾਹਿਬ ਲਗਾਤਾਰ, ਮੈਨੂੰ ਲੱਗਦਾ ਪਹਿਲੋਂ ਸਾਡੇ ਪ੍ਰਧਾਨ ਮੰਤਰੀ ਜੀ ਸਭ ਤੋਂ ਵੱਧ ਮਤਲਬ ਜਿਹੜਾ ਵਾ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਮਾਹਰ ਸੀਗੇ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੀ ਗੱਲਾਂ ਵਿੱਚ ਕੋਈ ਸੱਚਾਈ ਹੈਗੀ ਹੈ ਕੋਈ। ਅਸੀਂ ਤਾਂ ਕਹਿੰਦੇ ਵੀ ਭਾਈ ਜੇ ਤੁਹਾਨੂੰ ਇੰਨਾ ਆਪਣੀ ਪਾਲਿਸੀ ਤੇ ਗਰਭ ਆ ਤਾਂ ਕਿਉਂ ਨਹੀਂ ਮੀਟਿੰਗ ਸੱਦ ਲੈਂਦੇ? ਮੀਡੀਆ 'ਚ ਆ ਜਾਓ, ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਤੁਸੀਂ ਸੱਦਾ ਵੀ ਦਿੱਤਾ 8 ਤਰੀਕ ਨੂੰ ਡਿਬੇਟ ਦਾ ਭਗਵੰਤ ਮਾਨ ਸਾਹਿਬ ਨੂੰ?
ਹਾਂ ਬਿਲਕੁਲ, ਸਾਡੀ ਬੀਕੇਯੂ ਦੁਆਬਾ ਨੇ ਔਰ ਇੱਕ ਹੋਰ ਆਪਣੇ ਬੁੱਧੀਜੀਵੀ ਵਰਗ ਦੀ ਜਥੇਬੰਦੀ ਨੂੰ ਸੱਦਾ ਦਿੱਤਾ ਵੀ ਆਓ ਅਸੀਂ ਬਹਿ ਕੇ ਗੱਲ ਕਰਦੇ ਹਾਂ। ਮੈਨੂੰ ਲੱਗਦਾ 8 ਨੂੰ ਕਿਸੇ ਨੇ ਵੜਨਾ ਵੀ ਨਹੀਂ ਕਦੇ।
ਤੇ ਲੱਗੂਗੀ ਕੁਰਸੀ ਭਗਵੰਤ ਮਾਨ ਸਾਹਿਬ ਦੀ ਉੱਥੇ?
ਬਿਲਕੁਲ ਲੱਗੂਗੀ ਜੀ।
ਤੇ ਕੁਰਸੀ ਤੇ ਭਗਵੰਤ ਮਾਨ ਸਾਹਿਬ ਬੈਠਣਗੇ?
ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਵੜੂਗਾ।
ਕਿਉਂ ਜੀ?
ਦੇਖੋ, ਜੋ ਪਿੱਛੇ ਆ ਉਹ ਜਦੋਂ ਜਿਹੜੇ ਜਿਨ੍ਹਾਂ ਦੇ ਵਿਚਾਰਕ ਤੌਰ ਤੇ ਦੱਸਣ ਨੂੰ ਕੁਛ ਨਾ, ਉਹ ਕੀ ਲੈਣਗੇ ਆਉਣ।
ਅੱਛਾ, ਅੰਤ ਦੇ ਵਿੱਚ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਨੀਤੀ ਦੇ ਅਧੀਨ ਆਈ ਹੋਈ ਹੋਈ ਆ, ਉਹਨਾਂ ਕਿਸਾਨਾਂ ਨੂੰ ਤੁਸੀਂ ਇੱਕ ਕਿਸਾਨ ਲੀਡਰ ਹੋਣ ਦੇ ਨਾਤੇ ਮੈਸੇਜ ਕੀ ਦਿਓਗੇ?
1 ਇੰਚ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ, ਜ਼ਮੀਨ ਕਦੀ ਨਹੀਂ ਮਿਲਣੀ ਹੈਗੀ। ਸੋ ਆਪਣੀ ਜ਼ਮੀਨ ਸਾਨੂੰ ਕਿਸੇ ਕੀਮਤ 'ਤੇ ਅਸੀਂ ਦੇਣੀ ਨਹੀਂ ਹੈਗੀ। ਅਸੀਂ ਜਿੰਨਾ ਚਿਰ ਜ਼ਮੀਨਾਂ ਤੇ ਆ, ਓਨਾ ਚਿਰ ਸਾਡਾ ਪੰਜਾਬ, ਸਾਡੇ ਪਿੰਡ ਆਬਾਦ ਨੇ।
ਜੇ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਫਿਰ ਕੀ ਕਰੋਗੇ ਜੀ?
ਬਿਲਕੁਲ ਜੀ, ਹਰ ਤਰ੍ਹਾਂ ਦੀ ਜਿਸ ਕਿਸਮ ਦਾ ਵੀ ਅੰਦੋਲਨ ਹੋਊਗਾ ਅਸੀਂ ਲੜਾਂਗੇ।
ਧੰਨਵਾਦ ਜੀ ਬਹੁਤ ਬਹੁਤ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਸਾਹਿਬ। ਤਾਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਜਾਂ ਅੱਜ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਦੇ ਵਿੱਚ ਜਲੰਧਰ ਦੇ ਵਿੱਚ ਅੱਜ ਇਹਨਾਂ ਨੇ ਵੱਡਾ ਇਕੱਠ ਕੀਤਾ ਹੈ, ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਵੱਡਾ ਸੰਘਰਸ਼ ਕਰਨਗੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।